ਦੀਪਕ ਜੀ, ਗੱਲ ਕਰੀਏ ਇਸ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ੇ ਦੀ ਸਮੱਸਿਆ ਫੈਲੀ ਹੋਈ ਹੈ, ਇਹਦੇ ਸੰਬੰਧੀ ਬੜੀਆਂ ਦਿਲ ਦਹਿਲਾਉਣ ਵਾਲੀਆਂ ਖਬਰਾਂ ਆਉਂਦੀਆਂ ਨੇ, ਪਰ ਜਿਹੜੇ ਵਾਅਦੇ ਕੀਤੇ ਜਾਂਦੇ ਨੇ ਸਿਆਸੀ ਪੱਧਰ ਤੇ, ਜਦੋਂ ਉਹਨਾਂ ਨੂੰ ਬੂਰ ਨਹੀਂ ਪੈਂਦਾ ਤਾਂ ਦੁੱਖ ਬੜੇ ਲੱਗਦੇ ਨੇ, ਫਿਰ ਆਲੋਚਨਾ ਦਾ ਉਹ ਬਾਇਸ ਬਣ ਜਿਆ ਕਰਦੇ ਨੇ। ਗੱਲਾਂ ਹੋਈਆਂ ਸੀ ਕਿ ਨੌਜਵਾਨਾਂ ਦੇ ਹੱਥ ਟਿਫਨ ਫੜਾਉਣੇ ਨੇ, ਭਾਵ ਉਹਨਾਂ ਨੂੰ ਕੰਮਕਾਜ ਤੇ ਲਾਉਣਾ, ਰੋਜ਼ਗਾਰ ਦੇ ਮੌਕੇ ਉਤਪੰਨ ਹੋਣਗੇ, ਪਰ ਨੌਜਵਾਨਾਂ ਦੇ ਹੱਥਾਂ ਵਿੱਚ ਅਜੇ ਵੀ ਬਹੁਤ ਵੱਡੀ ਗਿਣਤੀ 'ਚ ਸਰਿੰਜਾਂ ਨੇ। ਕੀ ਚੱਲ ਰਿਹਾ ਜੀ?
ਵਿਜੇ ਜੀ, ਆਜ਼ਾਦੀ ਦਿਹਾੜਾ ਲੰਘੇ ਕੱਲ੍ਹ ਹੀ ਮਨਾ ਕੇ ਹਟੇ ਹਾਂ
ਹੂੰ ਹੂੰ
ਤੇ ਲੰਘੇ ਕੱਲ੍ਹ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰੀ ਜਲੰਧਰ 'ਚ ਸੀਗੇ ਤੇ ਉਹਨਾਂ ਨੇ ਸਟੇਜ ਤੋਂ, ਮੰਚ ਤੋਂ, ਆਜ਼ਾਦੀ ਦਿਹਾੜੇ ਦੇ ਉਸ ਸੂਬਾਈ ਪੱਧਰੇ ਪੱਧਰ ਦੇ ਸਮਾਗਮ ਚੋਂ ਕੁਝ ਅੰਕੜੇ ਗਿਣਾਏ।
ਹੂੰ ਹੂੰ ਜੀ ਹੂੰ ਹੂੰ
ਉਹ ਅੰਕੜੇ ਗਿਣਾਉਂਦਿਆਂ ਮੈਨੂੰ ਕੈਪਟਨ ਅਮਰਿੰਦਰ ਸਿੰਘ ਵੀ ਯਾਦ ਆਏ, ਜਿਹੜੇ ਕਹਿੰਦੇ ਸੀ ਚਾਰ ਹਫ਼ਤਿਆਂ 'ਚ ਪੰਜਾਬ 'ਚੋਂ ਨਸ਼ਾ ਮੁਕਾ ਦੇਣਾ, ਤੇ ਬਾਅਦ 'ਚੋਂ ਜਦੋਂ ਚਾਰ ਸਾਲ ਬੀਤਣ ਨੂੰ ਆਏ ਤੇ ਲੋਕਾਂ ਨੇ ਸਵਾਲ ਕੀਤਾ, ਕਹਿੰਦਾ ਲੱਕ ਤੋੜ ਤਾਂ ਦਿੱਤਾ, ਆ ਦੇਖੋ ਇੰਨੀਆਂ ਐਫ ਆਈ ਆਰ ਪਈਆਂ, ਇੰਨੇ ਬੰਦੇ ਅੰਦਰ ਦੇ ਤੇ ਹੋਰ ਅਸੀਂ ਕੀ ਕਰ ਲਈਏ।
ਹੂੰ ਜੀ ਹੂੰ
ਉਹੀ ਗੱਲ, ਉਹੀ ਰੂਪ, ਉਹੀ ਅੰਕੜੇ, ਉਹੀ ਤੱਥ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੱਲ੍ਹ ਪੇਸ਼ ਕੀਤੇ।
ਹੂੰ
ਕਹਿੰਦੇ ਜੀ ਅਸੀਂ ਚੌਦਾਂ ਹਜ਼ਾਰ ਤਿੰਨ ਸੌ ਚੁਰਾਨਵੇਂ ਨਸ਼ਾ ਤਸਕਰ ਫੜ ਲਏ, ਕਹਿੰਦੇ ਜੀ ਅਸੀਂ ਦਸ ਹਜ਼ਾਰ ਐਫ ਆਈ ਆਰ ਕਰਾਤੀਆਂ ਤੇ ਜੀ ਅਸੀਂ ਤਿੰਨ ਸੌ ਚੁਰਾਨਵੇਂ ਵੱਡੇ ਤਸਕਰ ਫੜੇ ਆ, ਇੱਕ ਸੌ ਤਿਹੱਤਰ ਕਰੋੜ ਦੀ ਅਸੀਂ ਤਸਕਰਾਂ ਦੀ ਜਾਂ ਇਸ ਨਾਲ ਸੰਬੰਧਿਤ ਜਾਇਦਾਦ ਜ਼ਬਤ ਕਰ ਲਈ।
ਹੂੰ ਹੂੰ ਜੀ
ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਆਜ਼ਾਦੀ ਦਿਹਾੜੇ ਦੇ ਸਮਾਗਮ ਤੋਂ ਸੰਬੋਧਨ ਕਰਦਿਆਂ ਕਹਿ ਰਹੇ ਸੀ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਉਣ ਦੇ ਲਈ ਸਰਕਾਰ ਨੇ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈ।
ਹੂੰ
ਇਹ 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 ਕਿੱਦਣ ਦੇ ਬੋਲ ਨੇ ਜੀ? ਪੰਦਰਾਂ ਅਗਸਤ ਦੇ।
ਹੂੰ
ਸੋਲਾਂ ਅਗਸਤ ਨੂੰ ਸਵੇਰੇ ਅੰਮ੍ਰਿਤਸਰ ਤੋਂ ਇੱਕ ਤਸਵੀਰ ਆਉਂਦੀ ਹੈ।
ਹੂੰ ਹੂੰ
ਮੈਂ ਜਿੰਨੇ ਸਾਡੇ ਕਨੈਕਟ ਐਫ ਐਮ ਦੇ ਸਰੋਤੇ ਦਰਸ਼ਕ ਆਪਾਂ ਨੂੰ ਇਸ ਸਮੇਂ ਸੁਣ ਦੇਖ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਦੋ ਤਸਵੀਰਾਂ ਦਿਖਾਊਂਗਾ ਤੁਹਾਨੂੰ, ਉਹ ਤੋਂ ਬਿਆਨ ਹੋ ਜੂਗੇ ਕਿ ਆਜ਼ਾਦੀ ਦੇ ਮੰਚ ਤੋਂ ਕੀ ਪੇਸ਼ ਕੀਤਾ ਜਾ ਰਿਹਾ ਤੇ ਪੰਜਾਬ ਦੀ ਤਸਵੀਰ ਕੀ ਹੈ।
ਜੀ ਹੂੰ
ਅੱਜ ਅਗਲੇ ਹੀ ਦਿਨ ਮੁੱਖ ਮੰਤਰੀ ਸਾਹਿਬ ਦੇ ਇਸ ਭਾਸ਼ਣ, ਇਸ ਤਰਕ ਤੋਂ, ਇਸ ਮਤਲਬ ਜਿਹੜਾ ਪੱਖ ਰੱਖਿਆ ਉਸ ਤੋਂ ਅਗਲੇ ਦਿਨ ਅੰਮ੍ਰਿਤਸਰ ਤੋਂ ਸਵੇਰੇ ਇੱਕ ਤਸਵੀਰ ਆਉਂਦੀ ਹੈ ਕਿ ਅੰਮ੍ਰਿਤਸਰ ਦੇ ਅਜਨਾਲਾ ਖੇਤਰ ਦੇ I T I road ਦੇ ਉੱਤੇ ਇੱਕ ਐਕਟਿਵਾ ਖੜਾ ਤੇ ਮੁੰਡਾ ਸੜਕ ਤੇ ਮਿੱਟੀ 'ਚ ਲਟਿਆ ਪਿਆ।
ਜੀ ਹੂੰ ਹੂੰ
ਪੁਲਿਸ ਨੂੰ ਸੂਚਨਾ ਪਹੁੰਚਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ ਤੇ ਆ ਕੇ ਕੀ ਦੇਖਦੀ ਹੈ ਕਿ ਇੱਕ ਨੌਜਵਾਨ ਗੱਭਰੂ ਮਿੱਟੀ 'ਚ ਪਿਆ ਲਾਸ਼ 'ਚ ਬਦਲ ਚੁੱਕਾ ਹੈ, ਕੀੜੀਆਂ ਉਸ ਨੂੰ ਲੱਗ ਗਈਆਂ ਹੈ ਨਾ, ਤੇ ਉਸ ਦੇ ਉੱਤੇ ਮੱਖੀਆਂ ਭਿਣਪਣਾ ਰਹੀਆਂ ਤੇ ਉਹਦੀ ਹੱਥ ਦੇ ਉੱਤੇ ਨਸ਼ੇ ਵਾਲੀ ਸਰਿੰਜ ਅਜੇ ਵੀ ਫਸੀ ਹੈ।
ਹੂੰ ਹੂੰ
ਮਤਲਬ ਇੰਨਾ ਓਵਰਡੋਜ਼ ਜਾਂ ਇੰਨਾ ਤੇਜ਼ ਤਰਾਰ ਨਸ਼ਾ ਜਾਂ ਇਸ ਹੱਦ ਤੱਕ ਨਸ਼ਾ ਕਿ ਉਸ ਨੂੰ ਨਸ਼ੇ ਦਾ ਟੀਕਾ ਲਾਉਣ ਤੋਂ ਬਾਅਦ ਸਰਿੰਜ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ ਕਿ ਉਹਦੀ ਮੌਤ ਹੋ ਜਾਂਦੀ ਹੈ।
ਹੂੰ
ਇਹ ਅੰਮ੍ਰਿਤਸਰ ਦੀ ਪੰਦਰਾਂ ਅਗਸਤ ਤੋਂ ਅਗਲੇ ਦਿਨ ਸੋਲਾਂ ਅਗਸਤ ਦੀ ਤਸਵੀਰ ਹੈ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਨਾ, ਭਗਵੰਤ ਮਾਨ ਹੋਰਾਂ ਦੇ ਬੋਲ ਨੇ ਨਾ ਕਿ ਪੰਜਾਬ ਦੀ ਜਵਾਨੀ ਦੇ ਹੱਥਾਂ ਚੋਂ ਸਰਿੰਜਾਂ ਖੋਹ ਕੇ ਟਿਫਨ ਫੜਾਉਣੇ ਨੇ, ਫਿਰ ਇੰਨੀ ਛੇਤੀ ਭੁੱਲ ਗਏ ਜਾਂ ਢਾਈ ਸਾਲਾਂ 'ਚ ਇੰਨਾ ਕੁਝ ਕਰ ਹੀ ਨਹੀਂ ਸਕੇ ਕਿ ਸਰਿੰਜਾਂ ਹੱਥਾਂ 'ਚ ਫਸੀਆਂ ਰਹਿ ਗਈਆਂ ਤੇ ਮੁੰਡੇ ਇਸ ਜਹਾਨ ਤੋਂ ਤੁਰ ਰਹੇ ਨੇ।
ਹੂੰ ਜੀ। ਹੂੰ
ਇੱਕ ਤਸਵੀਰ। ਦੂਸਰੀ ਤਸਵੀਰ ਮੈਂ ਰੋਪੜ ਦੀ ਦਿਖਾਉਣਾ ਜੀ ਤੁਹਾਨੂੰ।
ਜੀ।
ਰੋਪੜ ਖੇਤਰ ਦੇ ਵਿੱਚ ਰੋਪੜ ਬਾਈਪਾਸ ਤੇ ਮੋਰਿੰਡਾ ਰੋਡ ਤੇ ਇੱਕ ਗਿੱਲ ਹਸਪਤਾਲ ਹੈ।
ਹੂੰ
ਗਿੱਲ ਹਸਪਤਾਲ ਦੇ ਡਾਕਟਰ ਨੇ ਜਿਹੜੇ ਗਿੱਲ ਸਾਹਿਬ, ਉਹਨਾਂ ਨੇ ਇੱਕ ਵੀਡੀਓ ਬਣਾਈ ਤੇ ਉਹ ਜਨਤਕ ਕੀਤੀ।
ਜੀ।
ਉੱਥੋਂ ਰੋਪੜ ਤੋਂ ਹੀ ਸਤਨਾਮ ਸੱਤੀ ਹੋਰੀ ਸਾਡੇ ਪੱਤਰਕਾਰ ਸਾਥੀ ਵੀ ਨੇ, ਸਾਡੇ ਅਜ਼ੀਜ਼ ਮਿੱਤਰ ਵੀ ਨੇ, ਅਜੀਤ ਦੇ ਜ਼ਿਲ੍ਹਾ ਇੰਚਾਰਜ ਨੇ ਸਤਨਾਮ ਸਿੰਘ ਸੱਤੀ, ਉਹਨਾਂ ਦੇ ਫੇਸਬੁੱਕ ਤੇ ਜਾ ਕੇ ਦੇਖ ਲਵੇ ਜਿਨ੍ਹਾਂ ਨੇ ਦੇਖਣੀ ਹੋਵੇ।
ਹੂੰ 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 ਹੂੰ
ਉਸ ਗਿੱਲ ਸਾਹਿਬ ਡਾਕਟਰ ਵੱਲੋਂ ਬਣਾਈ ਵੀਡੀਓ ਨਸ਼ਰ ਕਰਦੇ ਨੇ। ਵਿਜੇ ਜੀ, ਤੁਸੀਂ ਸੁਣ ਕੇ ਦੰਗ ਰਹਿ ਜਾਓਗੇ ਕਿ ਇੱਕ ਨੌਜਵਾਨ ਮੁੰਡਾ ਗਿੱਲ ਹਸਪਤਾਲ ਦੇ ਵਿੱਚ ਚਿੱਟੇ ਤੋਂ ਤੰਗ ਆ ਕੇ ਨਸ਼ੇ ਦੇ ਇਲਾਜ ਲਈ ਜਦੋਂ ਆਉਂਦਾ ਹੈ ਤੇ ਡਾਕਟਰ ਸਾਹਿਬ ਮੁੰਡੇ ਨੂੰ ਕਹਿੰਦੇ ਨੇ, ਭਾਈ ਮੂੰਹ ਤਾਂ ਤੂੰ ਢੱਕ ਲੈ, ਪਰ ਬਾਕੀ ਸਰੀਰ ਮੈਂ ਦਿਖਾਉਣਾ।
ਹੂੰ
ਉਹ ਪੈਰ ਤੋਂ ਸ਼ੁਰੂ ਕਰਦੇ ਨੇ, ਪੈਰ ਤੋਂ ਲੈ ਕੇ ਉਹਦੇ ਗਲੇ ਤੱਕ ਜਾਂਦਿਆਂ ਹੋਇਆਂ ਪੂਰੇ ਸਰੀਰ ਦੇ ਵਿੱਚ ਮੋਘੇ ਹੋ ਗਏ, ਗਲੀਆਂ ਹੋ ਗਈਆਂ, ਉਂਗਲ ਉਂਗਲ ਅੰਦਰ ਜਾਂਦੀ ਹੈ, ਪੂਰਾ ਸਰੀਰ ਬੰਨਿਆ ਪਿਆ ਗਲੀਆਂ ਨਾਲ, ਕਿਉਂਕਿ ਟੀਕੇ ਲਾਉਣ ਨੂੰ ਉਹਨੇ ਕੋਈ ਥਾਂ ਹੀ ਨਹੀਂ ਛੱਡੀ।
ਹੂੰ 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 ਹੂੰ
ਪੈਰ, ਗਿੱਟੇ, ਗੋਡੇ, ਪੱਟ, ਢਿੱਡ ਹੈ, ਛਾਤੀ, ਬਾਹਾਂ ਹੈ, ਹੱਥ, ਉਂਗਲਾਂ, ਗਲੇ ਤੇ ਕੋਈ ਥਾਂ ਨਹੀਂ ਉਹਦੀ ਬਚੀ ਜਿੱਥੇ ਉਹਨੇ ਟੀਕੇ ਲਾ ਕੇ ਆਪਣਾ ਸਰੀਰ ਨਾ ਗਾਲਿਆ ਹੋਵੇ।
ਹੂੰ
ਤੇ ਡਾਕਟਰ ਸਾਹਿਬ ਕਹਿੰਦੇ ਟੈਸਟ ਕੀਤਾ, ਕਿਹੜਾ ਬਿਮਾਰੀ ਜਿਹੜੀ ਉਹ ਨਹੀਂ ਹੈ, ਕਾਲਾ ਪੀਲੀਆ, ਆਹ ਰੋਗ, ਆਹ ਰੋਗ, ਤੇ ਕਹਿੰਦੇ ਹੁਣ ਅਸੀਂ ਇਲਾਜ ਕਰ ਰਹੇ ਹਾਂ।
ਹੂੰ
ਇਹ ਪੰਜਾਬ ਦੀਆਂ ਦੋ ਤਸਵੀਰਾਂ ਨੇ। ਤੇ ਕੀ ਢਾਈ ਸਾਲਾਂ ਦੇ ਵਿੱਚ ਸਿਰਫ ਦਸ ਹਜ਼ਾਰ ਐਫ ਆਈ ਆਰ ਕਰ ਲੈਣੀਆਂ, ਚੌਦਾਂ ਹਜ਼ਾਰ ਤਿੰਨ ਸੌ ਚੁਰਾਨਵੇਂ ਅਸੀਂ ਤਸਕਰ ਫੜ ਲਏ ਜੀ, ਅਸੀਂ ਇੱਕ ਸੌ ਤਿਹੱਤਰ ਕਰੋੜ ਦੀ ਪ੍ਰਾਪਰਟੀ ਜ਼ਬਤ ਕਰ ਲਈ ਜੀ, ਇਹ ਤਾਂ ਫਿਰ ਬਾਦਲਾਂ ਦੇ ਟਾਈਮ ਵੀ ਹੁੰਦਾ ਸੀ, ਇਹ ਤਾਂ ਕੈਪਟਨ ਨੇ ਵੀ ਦਮ ਭਰੇ ਸੀ ਤੇ ਤੁਸੀਂ ਵੀ ਭਰ ਰਹੇ ਹੋ।
ਜੀ।
ਫਿਰ ਨਾ ਚਿੱਟਾ ਰੁਕਿਆ ਤੇ ਨਾ ਚਿੱਟਾ ਮੁੱਕਿਆ। ਹਾਂ, ਜਵਾਨੀ ਮੁੱਕ ਰਹੀ ਆ ਤੇ ਜਵਾਨੀ ਤੁਰ ਰਹੀ ਆ, ਪਰ ਜਨਾਬ ਜਿਹੜੀ ਜਵਾਨੀ ਜਾ ਰਹੀ ਆ ਉਹਦੇ ਹੱਥਾਂ 'ਚ ਟਿਫਨ ਨਹੀਂ ਹੈਗੇ।
ਹੂੰ
ਜੇ ਟਿਫਨ ਹੁੰਦੇ ਤਾਂ ਉਹ ਕੰਮ ਤੇ ਜਾ ਕੇ ਘਰੇ ਪਰਤਦੇ, ਪਰ ਜਿਸ ਘਰ ਉਹ ਜਾ ਰਹੇ ਨੇ ਉੱਥੋਂ ਕੋਈ ਪਰਤ ਨਹੀਂ ਰਿਹਾ, ਸਰਿੰਜਾਂ ਸਣੇ ਜਾ ਰਹੇ ਨੇ ਜਾਂ ਸਰੀਰ ਗਲ ਰਹੇ ਨੇ। ਤੇ ਇਹਦਾ ਇਹਦਾ ਜਵਾਬਦੇਹੀ ਕਿਹਨੂੰ, ਸਵਾਲ ਕਿਹਨੂੰ ਹੋਊਗਾ ਵੀ ਜੀ?
ਹੂੰ
ਜਿਹੜੀ ਮੌਜੂਦਾ ਸੱਤਾ ਹੋਊਗੀ, ਸਰਕਾਰ ਹੋਊਗੀ, ਸਵਾਲ ਉਸੇ ਨੂੰ ਹੋਊਗਾ ਨਾ।
ਜੀ ਜੀ ਜੀ।
ਤੇ ਤੁਸੀਂ ਇਸੇ ਵਾਅਦਿਆਂ ਦਾਅਵਿਆਂ ਨਾਲ ਆਏ ਹੋ। ਤੇ ਇਹ ਮੈਨੂੰ ਇੰਜ ਲੱਗਿਆ ਕਿ ਉਹ ਉਹ ਮੁੰਡੇ ਦੀ ਤਸਵੀਰ ਨਹੀਂ ਗੀ ਜਿਹਦੇ ਸਾਰੇ ਸਰੀਰ ਤੇ ਗਲੀਆਂ ਨੇ, ਮੈਨੂੰ ਲੱਗਿਆ ਜਿਵੇਂ ਪੰਜਾਬ ਦਾ ਨਕਸ਼ਾ ਹੋਵੇ ਤੇ ਪੰਜਾਬ ਪੂਰਾ ਬੰਨਿਆ ਪਿਆ ਹੋਵੇ।
ਹੂੰ
ਇਹ ਬਹੁਤ ਮੰਦਭਾਗੀਆਂ ਤਸਵੀਰਾਂ ਨੇ।
ਜੀ ਜੀ।
ਸੋ ਇਹ ਇਹ ਫਿਕਰਮੰਦੀ ਮੈਨੂੰ ਝਲਕੀ ਕਿ ਇੱਕ ਦਿਨ ਪਹਿਲਾਂ ਤੁਸੀਂ ਕੀ ਬੋਲ ਰਹੇ ਹੋ ਤੇ ਪੰਜਾਬ ਦੀ ਤਸਵੀਰ ਕੀ ਹੈ।
ਹੂੰ ਦੀਪਕ ਜੀ, ਇੱਕ ਦਿਨ ਪਹਿਲਾਂ ਦੀ ਵੀ ਗੱਲ ਜੇ ਕਰੀਏ ਵੀ ਹੁਣ ਇਹ ਵੀ ਗੱਲ ਆ ਰਹੀ ਹੈ ਵੀ ਬੁਲਟ ਪਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਆਜ਼ਾਦੀ ਦੀ ਗੱਲ ਕਰਨ ਵਾਲਿਆਂ ਨੂੰ ਹੁਣ ਮੁਰਗੀਖਾਨਾ ਖੋਲ੍ਹਣ ਦੀ ਸਲਾਹ ਦਿੱਤੀ ਜਾ ਰਹੀ ਹੈ ਜੀ।
ਆਪਣੀਆਂ ਹੀ ਗੱਲਾਂ ਕਹਿੰਦੇ ਜੀ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ।
ਹੂੰ
ਇਹ ਆਪਣੀਆਂ ਹੀ ਗੱਲਾਂ ਨੇ ਜਿਹੜੀਆਂ ਕਦੇ ਭਗਵੰਤ ਮਾਨ ਹੋਰੀ ਕਹਿੰਦੇ ਹੁੰਦੇ ਸੀ, ਅੱਜ ਉਹਦੇ ਜਵਾਬ ਦੇਣੇ ਪੈਣੇ।
ਹੂੰ
ਬਿਲਕੁਲ ਜੀ, ਇਹ ਗੱਲ ਦਰੁਸਤ ਹੈ ਕਿ ਆਜ਼ਾਦੀ ਦਿਹਾੜੇ ਦਾ ਜਿਹੜਾ ਸਮਾਗਮ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਹੋਇਆ, ਉਸ ਸਮਾਗਮ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਰੀਬ ਦੋ ਘੰਟੇ ਉਸ ਸਮਾਗਮ 'ਚ ਰਹੇ।
ਹੂੰ
ਇੱਕ ਘੰਟਾ ਬਵੰਜਾ ਤਰਵੰਜਾ ਮਿੰਟ ਉਹਨਾਂ ਦੀ ਮੌਜੂਦਗੀ ਹੈ ਉੱਥੇ।
ਹੂੰ
ਉਸ ਇੱਕ ਘੰਟਾ ਬਵੰਜਾ ਤਰਵੰਜਾ ਮਿੰਟ ਦੇ ਵਿੱਚ ਉਹ ਏਰੀਆ ਪੂਰਾ ਜਲੰਧਰ ਖੇਤਰ ਦਾ ਹੈ ਨਾ, ਉਹ ਮਤਲਬ ਕਿ ਤੁਸੀਂ ਕਹਿ ਸਕਦੇ ਹੋ ਕਿ ਉਹ ਹਵਾਈ ਤੋਂ ਰੋਕਿਆ ਹੁੰਦਾ ਕਿ ਇੱਥੇ ਕੋਈ ਹਵਾਈ ਉਡਾਨ ਨਾ ਹੋਵੇ, ਨੋ ਫਲਾਈ ਜ਼ੋਨ ਕੀ ਕਹਿੰਦੇ ਤੁਸੀਂ ਹੈ ਨਾ, ਨੋ ਫਲਾਈ ਜ਼ੋਨ ਤੇ no drone zone, no drone zone.
ਹੂੰ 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 ਜੀ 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 ਹਾਂਜੀ, ਨੋ ਫਲਾਈਂਗ ਜ਼ੋਨ, ਹਾਂਜੀ, ਹੂੰ
ਡਰੋਨ ਵੀ ਨਹੀਂ ਉੱਡ ਸਕਦਾ ਸੀ ਕੋਈ, ਕੋਈ ਜਹਾਜ਼ ਵੀ ਨਹੀਂ ਇੱਧਰ ਉੱਧਰ ਲੰਘ ਸਕਦਾ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ, ਠੀਕ ਹੈ ਵੀ ਸੁਰੱਖਿਆ ਦਸਤਿਆਂ ਦੀ ਆਪਣੀ ਜ਼ਿੰਮੇਵਾਰੀ ਆ, ਪਰ ਇਸ ਹੱਦ ਤੱਕ ਸਥਿਤੀ ਆ ਗਈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਸੋਲਾਂ ਲੱਖ ਖਰਚ ਕੇ ਐ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ ਕੇ ਤੀਹ ਮਿੰਟ ਦਾ ਭਾਸ਼ਣ ਦੇਣਾ ਪਿਆ।
ਜੀ ਜੀ ਹੂੰ
ਮਤਲਬ ਗੱਲਾਂ ਦੇਸ਼ ਦੀ ਆਜ਼ਾਦੀ ਦੀਆਂ
ਹੂੰ
ਤੇ ਆਜ਼ਾਦੀ ਦੀਆਂ ਗੱਲਾਂ ਕਰਦਿਆਂ ਤੁਸੀਂ ਸ਼ੀਸ਼ੇ 'ਚ ਕੈਦ।
ਹੂੰ
ਇਹ ਪੰਜਾਬ ਦੇ ਮੁੱਖ ਮੰਤਰੀ ਦਾ ਤਸਵੀਰ ਹੈ। ਸੋ ਕੀ ਇਹ ਫੀਲਿੰਗ ਚੱਕ ਰਹੇ ਸੀ ਕਿ ਜਿਵੇਂ ਲਾਲ ਕਿਲੇ ਤੋਂ ਕਿਸੇ ਸਮੇਂ ਬੋਲਦੇ ਸੀ ਉਵੇਂ ਮੈਂ ਸ਼ੀਸ਼ੇ ਜਿਹੇ 'ਚ ਖੜ ਕੇ ਬੋਲਣਾ, ਜਾਂ ਸੱਚਮੁੱਚ ਇਹ ਪੰਜਾਬ ਦੀ ਤਸਵੀਰ ਸੀ ਕਿ ਅੱਜ ਪੰਜਾਬ ਨੂੰ ਫਿਰ ਸੁਰੱਖਿਅਤ ਸ਼ੀਸ਼ਿਆਂ ਦੀ ਲੋੜ ਪੈ ਗਈ ਹੈ? ਕਿ ਪੰਜਾਬ 'ਚ ਅਮਨ ਕਾਨੂੰਨ ਦੀ, ਹਜੇ ਦੋ ਚਾਰ ਦਿਨ ਪਹਿਲਾਂ ਹੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਭਗਵੰਤ ਮਾਨ ਮੁੱਖ ਮੰਤਰੀ ਹੋਰਾਂ ਦੇ ਮਾਮਿਆਂ ਦੇ ਘਰੇ ਚੋਰੀ ਹੋ ਗਈ।
ਹੂੰ ਜੀ ਜੀ ਜੀ
ਸੋ ਹੁਣ ਇਸ ਲਈ ਡਰ ਲੱਗਦਾ ਸੀ ਕਿ ਮੇਰੀ ਇੱਥੋਂ ਕੋਈ ਕੁਰਸੀ ਨਾ ਚੋਰੀ ਕਰ ਲਵੇ, ਮੇਰੇ ਕੋਈ ਬੋਲ ਨਾ ਚੋਰੀ ਕਰ ਲਵੇ, ਸ਼ੀਸ਼ੇ 'ਚ ਖੜਾਉਣ ਦੀ ਕੀ ਲੋੜ ਪੈ ਗਈ?
ਹੂੰ
ਇਹ ਪੰਜਾਬ ਪੁੱਛਣਾ ਚਾਹੁੰਦਾ, ਪੰਜਾਬ ਜਾਣਨਾ ਚਾਹੁੰਦਾ ਕਿ ਸੱਚਮੁੱਚ ਅਮਨ ਕਾਨੂੰਨ ਦੀ ਸਥਿਤੀ ਇੰਨੀ ਹੋ ਗਈ ਕਿ ਆਜ਼ਾਦੀ ਦੇ ਸਮਾਗਮ ਵੀ ਤੁਹਾਨੂੰ ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹ ਕੇ ਕਰਨੇ ਪੈਂਦੇ, ਤੇ ਜਿਹੜੇ ਰੈਲੀਆਂ ਰੋਡ ਸ਼ੋਅ ਕਰਨ ਲੱਗੇ ਨੇ ਤੁਹਾਨੂੰ ਚੇਤੇ ਆਉਂਦਾ, ਵੋਟਾਂ ਮੰਗਣ ਲੱਗੇ ਨਹੀਂ ਚੇਤੇ ਆਉਂਦਾ।
ਹੂੰ
ਇਹ ਇਹਦਾ ਮਤਲਬ ਜਾਂ ਤਾਂ ਫਿਰ ਤੁਸੀਂ ਇਸ ਵਾਰ ਵੋਟਾਂ ਵੀ ਫਿਰ ਆਨਲਾਈਨ ਹੀ ਮੰਗੋਗੇ, ਹਾਲੇ ਚਾਰ ਜ਼ਿਮਨੀ ਚੋਣਾਂ ਆਉਣੀਆਂ।
ਹੂੰ
ਪਰ ਇਹ ਜਿੱਦਾਂ ਹੀ ਇਹ ਤਸਵੀਰਾਂ ਆਈਆਂ ਤੇ ਇਹ ਚਰਚਾ ਤੁਰੀ ਕਿ ਸੋਲਾਂ ਲੱਖ ਸਪੈਸ਼ਲ ਖਰਚੇ ਨੇ, ਵਿਰੋਧੀਆਂ ਨੂੰ ਬੋਲਣ ਦਾ ਮੌਕਾ ਦਿੱਤਾ ਤੁਸੀਂ।
ਹੂੰ
ਪ੍ਰਗਟ ਸਿੰਘ ਹੋਰਾਂ ਨੇ ਬਕਾਇਦਾ ਸੋਸ਼ਲ ਮੀਡੀਆ ਤੇ ਟਵੀਟ ਕਰਦੇ ਨੇ, ਜਿਹੜਾ ਵੀ ਪਾਉਂਦੇ ਨੇ, ਮੈਸੇਜ ਪਾਉਂਦੇ ਨੇ, ਉਹ ਪਾ ਕੇ ਕਿਹਾ ਕਿ ਰੈਲੀਆਂ 'ਚ ਰੋਜ਼ ਭਾਸ਼ਣ ਦੇਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਆਜ਼ਾਦੀ ਦਿਵਸ ਉੱਤੇ ਬੁਲਟ ਪ੍ਰੂਫ ਸਟੇਜ ਦੇ ਜ਼ਰੀਏ ਦੇਸ਼ ਭਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਨੇ?
ਜੀ ਜੀ
ਕੀ ਪੰਜਾਬ ਅਸੁਰੱਖਿਅਤ ਹੈ? ਸੱਤਰ ਸਾਲਾਂ 'ਚ ਇਹ ਬਦਲਾਅ ਪਹਿਲੀ ਵਾਰ ਹੋਇਆ ਕਹਿੰਦੇ।
ਹੂੰ
ਇਸੇ ਤਰ੍ਹਾਂ ਸੁਖਵਿੰਦਰ ਕੋਟਲੀ ਨੇ ਐਮਐਲਏ, ਉਹਨਾਂ ਨੇ ਲਿਖਿਆ ਪਹਿਲੀ ਵਾਰ ਪੰਜਾਬ ਦੇ ਕਿਸੇ ਮੁੱਖ ਮੰਤਰੀ ਨੇ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਕੈਬਨ 'ਚ ਭਾਸ਼ਣ ਦਿੱਤਾ।
ਹੂੰ
ਜੇਕਰ ਮੁੱਖ ਮੰਤਰੀ ਸੁਰੱਖਿਅਤ ਨਹੀਂ ਤਾਂ ਬਾਕੀਆਂ ਤਾਂ ਗੱਲੇ ਛੱਡ ਦਿਓ। ਸ਼ਾਇਦ ਹੁਣ ਭਗਵੰਤ ਮਾਨ ਜੀ ਆਪਣੇ ਮੁਰਗੀ ਫਾਰਮ ਖੋਲ੍ਹ ਦੇਣ ਦੀ ਤਿਆਰੀ ਕਰ ਰਹੇ, ਉਹਨਾਂ ਨੂੰ ਮੁਰਗੀ ਫਾਰਮ ਖੋਲ੍ਹ ਲੈਣਾ ਚਾਹੀਦਾ।
ਹੂੰ
ਅਕਾਲੀ ਦਲ ਨੇ ਲਿਖਿਆ ਬੁਲਟ ਪ੍ਰੂਫ ਸ਼ੀਸ਼ੇ 'ਚ ਗੱਪ ਸੁਣਾਉਣ ਵਾਲੇ ਪਹਿਲੇ ਮੁੱਖ ਮੰਤਰੀ। ਸੁਖਬੀਰ ਬਾਦਲ ਵਾਲਾ ਜਿਹੜਾ ਅਕਾਲੀ ਦਲ ਅੱਜ ਕੱਲ੍ਹ ਹੈਗਾ ਉਹ ਲਿਖਦਾ ਸੁਖਬੀਰ ਬਾਦਲ ਹੋਰਾਂ ਨੂੰ ਖੁਦ ਗੱਪ ਦੇ ਹਵਾਲੇ ਨਾਲ ਸੋਸ਼ਲ ਮੀਡੀਆ ਤੇ ਬਹੁਤ ਟਰੋਲ ਕੀਤਾ ਜਾਂਦਾ, ਉਹਨਾਂ ਦਾ ਉਹ ਲਿਖ ਰਹੇ ਨੇ ਕਿ ਕਹਿੰਦੇ ਭਗਵੰਤ ਮਾਨ ਆਜ਼ਾਦੀ ਦਿਹਾੜੇ ਮੌਕੇ ਬੁਲਟ ਪਰੂਫ ਸ਼ੀਸ਼ੇ 'ਚ ਗੱਪ ਸੁਣਾਉਣ ਵਾਲੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਬਣ ਗਏ ਨੇ।
ਜੀ।
ਪਿਛਲੇ ਸਮੇਂ 'ਚ ਤੰਜ ਕੱਸਦੇ ਹੁੰਦੇ ਸੀ ਕਿ ਜੇਕਰ ਚੰਗੇ ਕੰਮ ਨਾ ਕੀਤੇ ਹੋਣ ਤਾਂ ਡਰ ਲੱਗਦਾ, ਤੇ ਜੇ ਚੰਗੇ ਕੰਮ ਕੀਤੇ ਹੋਣ ਤਾਂ ਡਰਨਾ ਨਹੀਂ ਪੈਂਦਾ।
ਹੂੰ
ਕੀ ਹੁਣ ਢਾਈ ਸਾਲਾਂ ਦੇ ਵਿੱਚ ਡਰ ਲੱਗਣ ਦਾ ਕਾਰਨ ਇਹ ਹੈ ਕਿ ਤੁਸੀਂ ਚੰਗੇ ਕੰਮ ਨਹੀਂ ਕੀਤੇ?
ਹੂੰ
ਜਾਂ ਜਿਹੜੇ ਮੁੱਖ ਮੰਤਰੀ ਸਾਹਿਬ ਕਬੱਡੀ ਟੂਰਨਾਮੈਂਟਾਂ 'ਚ ਖੜ ਕੇ ਕਹਿੰਦੇ ਹੁੰਦੇ ਸੀ ਘੂ ਘੂ ਕਰਦੀਆਂ ਜਾਂਦੀਆਂ ਗੱਡੀਆਂ, ਹੂਟਰ ਮਾਰਦੀਆਂ ਜਾਂਦੀਆਂ, ਹੂ ਹੂ ਹੂ, ਹੈਂ, ਕਹਿੰਦੇ ਜੇ ਭਾਈ ਇੰਨਾ ਹੀ ਡਰ ਲੱਗਦਾ ਫਿਰ ਮੁਰਗੀਖਾਨੇ ਖੋਲ੍ਹ ਲਓ।
ਹੂੰ
ਸੋ ਅੱਜ ਉਹੀ ਸਵਾਲ ਉਹਨਾਂ ਦੇ ਮੂਹਰੇ ਲਿਆ ਕੇ ਖੜਾਤਾ ਕਿ ਜੇ ਡਰ ਲੱਗਦਾ ਹੈ, ਜੇ ਕੋਈ ਭੈ ਲੱਗਦਾ ਹੈ, ਜੇ ਪੰਜਾਬ ਸੁਰੱਖਿਅਤ ਨਹੀਂ ਹੈ, ਫਿਰ ਮੁੱਖ ਮੰਤਰੀ ਸਾਹਿਬ ਛੱਡੋ ਇਹ ਸਾਰਾ ਕੁਝ, ਕੀ ਕਰਨਾ ਤੇ ਮੁਰਗੀਖਾਨਾ ਖੋਲ੍ਹ ਲਓ। ਇਹ ਸਵਾਲ ਉਹਨਾਂ ਮੂਹਰੇ ਆ ਖੜਾ ਹੋਇਆ। ਸੋ ਇਹ ਸਵਾਲ ਦਾ ਜਵਾਬ ਹੁਣ ਸੋਸ਼ਲ ਮੀਡੀਆ ਤੇ ਦੇਣਗੇ, ਨਹੀਂ ਦੇਣਗੇ, ਜਾਂ ਆਉਣ ਵਾਲੇ ਦਿਨਾਂ 'ਚ ਇਹ ਸਾਰੀ ਪ੍ਰਕਿਰਿਆ ਛੱਡਣਗੇ, ਜਾਂ ਕੀ ਲੋੜ ਪਈ। ਬੇਸ਼ੱਕ ਉਹ ਕਹਿ ਦੇਣ ਕਿ ਹਾਂਜੀ ਮੈਨੂੰ ਧਮਕੀਆਂ ਮਿਲ ਰਹੀਆਂ, ਕਿਉਂਕਿ ਏਜੰਸੀਆਂ ਨੇ ਪਿਛਲੇ ਦਿਨ ਇਹ ਕਿਹਾ ਸੀਗਾ ਕਿ ਜੀ ਹਾਂ ਉਹ ਉਹ ਪੰਨੂ ਹੋਰੀ ਉਹਨੂੰ ਅਮਰੀਕਾ ਤੋਂ ਧਮਕੀਆਂ ਦੇ ਰਹੇ ਨੇ ਕਿ ਤੂੰ ਆਜ਼ਾਦੀ ਦਿਹਾੜੇ ਤੇ ਤਿਰੰਗਾ ਲਹਿਰਾ ਕੇ ਦਿਖਾਈ, ਹੈ ਨਾ, ਇਸ ਲਈ ਏਜੰਸੀਆਂ ਦਾ ਫੈਸਲਾ ਸੀ ਜੀ, ਆ ਮਤਲਬ ਉਹਨਾਂ ਕੋਲ ਇਨਪੁਟ ਸੀ ਜੀ।
ਜੀ ਹੂੰ
ਮੈਂ ਕਹਿੰਦਾ ਜੋ ਮਰਜ਼ੀ ਜਵਾਬ ਦਿਓ, ਪਰ ਭਗਵੰਤ ਮਾਨ ਜੀ ਸੋਲਾਂ ਲੱਖ ਪੰਜਾਬ ਦੇ ਸਿਰਫ ਤੀਹ ਮਿੰਟਾਂ ਲਈ ਉੱਥੇ ਲਾ ਕੇ ਕੀ ਤੁਸੀਂ ਇਹ ਦੱਸਣਾ ਚਾਹੁੰਦੇ ਹੋ ਕਿ ਮੇਰੀ ਜਾਨ ਜ਼ਰੂਰੀ ਹੈ? ਤੇ ਜੇ ਫਿਰ ਪੰਜਾਬ ਨੂੰ ਵੀ ਸਾਰਿਆਂ ਨੂੰ ਸ਼ੀਸ਼ਿਆਂ 'ਚ ਮੜ ਦੋ ਇਹੋ ਜਿਹਿਆਂ 'ਚ ਨਾ, ਪੰਜਾਬ ਪੰਜਾਬੀਆਂ ਦੀ ਜਾਨ ਨਹੀਂ, ਹੋਰ ਦੇਸ਼ ਵਾਸੀਆਂ ਦੀ ਜਾਨ ਨਹੀਂ।
ਹੂੰ
ਸੋ ਇਸ ਲਈ ਕਿਤੇ ਨਾ ਕਿਤੇ ਇਹ ਬੜਾ ਮਤਲਬ ਇੱਕ ਅਜੀਬ ਜਿਹਾ ਸੁਨੇਹਾ ਚਲਾ ਗਿਆ ਤੇ ਉਹਦੇ ਨਾਲ ਹੁਣ ਸਵਾਲ ਖੜੇ ਹੋ ਗਏ ਤੇ ਵਿਰੋਧੀ ਧਿਰ ਨੂੰ ਮੌਕਾ ਮਿਲ ਗਿਆ ਕਿ ਅਜਿਹੀ ਕੀ ਲੋੜ ਪੈ ਗਈ ਕਿ ਤੁਹਾਨੂੰ ਸ਼ੀਸ਼ਿਆਂ 'ਚ ਖੜ ਕੇ ਭਾਸ਼ਣ ਦੇਣਾ ਪਿਆ, ਉਹ ਵੀ ਆਜ਼ਾਦੀ ਦਿਹਾੜੇ।
ਜੀ। ਹੂੰ ਦੀਪਕ ਜੀ, ਤੁਸੀਂ ਜ਼ਿਮਨੀ ਚੋਣਾਂ ਦਾ ਜ਼ਿਕਰ ਕੀਤਾ ਇਸ ਰਿਪੋਰਟ ਦੇ ਵਿੱਚ। ਜ਼ਿਮਨੀ ਚੋਣਾਂ ਦੇ ਕੋਈ ਸਕੇਜੂਲ ਵਗੈਰਾ ਆਇਆ, ਕਦੋਂ ਹੋਣੀਆਂ, ਕੀ ਤਰੀਕਾਂ ਤਰੂਕਾਂ, ਜਾਂ ਹਲੇ ਠੰਡੇ ਬਸਤੇ ਦਾ ਕੰਮ?
ਆਪਾਂ ਜਿੱਦਣ ਕੈਬਨਿਟ ਦੀ ਬੈਠਕ ਸੀ ਉਦੋਂ ਹੀ ਗੱਲ ਕਰ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੀ ਕੈਬਨਿਟ ਨੂੰ ਕਹਿਤਾ ਕਿ ਭਾਈ ਅਕਤੂਬਰ 'ਚ ਚੋਣਾਂ ਹੋਣੀਆਂ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ, ਤੇ ਉਹਦੇ ਨਾਲੇ ਆਪਣੀਆਂ ਹੋਣੀਆਂ, ਤਿਆਰੀ ਕਰ ਲਓ, ਆਪਾਂ ਅਕਤੂਬਰ 'ਚ ਜਿਮਨੀ ਚੋਣਾਂ ਤੇ ਨਵੰਬਰ 'ਚ ਆਪਾਂ ਪੰਚਾਇਤੀ ਚੋਣਾਂ, ਇਹੀ ਗੱਲ ਕੀਤੀ ਸੀ ਆਪਾਂ।
ਜੀ ਜੀ ਜੀ। ਹੂੰ ਹੂੰ ਜੀ ਜੀ।
ਹੁਣ ਪਤਾ ਨਹੀਂ ਜੀ ਚੋਣ ਕਮਿਸ਼ਨ ਭੁੱਲ ਗਿਆ, ਪਤਾ ਨਹੀਂ ਚੋਣ ਕਮਿਸ਼ਨ ਨੇ ਜਾਣ ਕੇ ਭੁਲਾਤਾ।
ਹੂੰ
ਜੰਮੂ ਕਸ਼ਮੀਰ ਦੀ ਚੋਣ ਵੀ ਐਲਾਨਤੀ, ਹਰਿਆਣੇ ਦੀ ਚੋਣ ਵੀ ਐਲਾਨਤੀ ਤੇ ਪੰਜਾਬ ਦੀ ਜਿਮਨੀ ਚੋਣਾਂ ਦਾ ਜ਼ਿਕਰ ਹੀ ਨਹੀਂ
ਅੱਛਾ, ਬਾਕੀ ਐਲਾਨਤੀਆਂ।
ਅੱਜ। ਜੀ ਜੀ ਬਿਲਕੁਲ,
ਹੂੰ
ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਮੁੱਖ ਮੰਤਰੀ ਸਾਹਿਬ ਕੋਲ ਬਿਲਕੁਲ ਜਾਣਕਾਰੀ ਦਰੁਸਤ ਸੀ। ਉਹ ਜਾਣਕਾਰੀ ਜਿਹੜੀ ਕੈਬਨਿਟ ਦੇ ਵਿੱਚੋਂ ਬਾਹਰ ਆ ਕੇ ਨਹੀਂ ਦੱਸੀ ਗਈ, ਪਰ ਆਪਾਂ ਆਪਣੇ ਸਰੋਤਿਆਂ ਤੱਕ ਦੱਸੀ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਅਕਤੂਬਰ 'ਚ ਚੋਣਾਂ ਹੋਣੀਆਂ ਹਰਿਆਣੇ 'ਚ।
ਜੀ।
ਬਿਲਕੁਲ ਜੀ, ਅਕਤੂਬਰ 'ਚ ਚੋਣਾਂ ਹੋਣੀਆਂ, ਇੱਕ ਅਕਤੂਬਰ ਨੂੰ ਵੋਟਾਂ ਪੈਣੀਆਂ ਜੀ ਹਰਿਆਣੇ 'ਚ
ਹੂੰ ਹੂੰ ਜੀ।
ਤੇ ਚਾਰ ਅਕਤੂਬਰ ਨੂੰ ਨਤੀਜੇ ਆਉਣੇ।
ਹੂੰ
ਉਸ ਤੋਂ ਪਹਿਲਾਂ ਜੰਮੂ ਕਸ਼ਮੀਰ ਜਿਹੜਾ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ, ਯੂਟੀ ਬਣਨ ਤੋਂ ਬਾਅਦ ਪਹਿਲੀਆਂ ਚੋਣਾਂ ਨੇ, ਉੱਥੇ ਹੁਣ ਉੱਥੇ ਵੀ ਹੁਣ ਨੱਬੇ ਸੀਟਾਂ ਹੋ ਗਈਆਂ ਨੇ, ਹਰਿਆਣੇ 'ਚ ਵੀ ਨੱਬੇ ਸੀਟਾਂ ਨੇ ਤੇ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਪੜਾਵਾਂ 'ਚ ਵੋਟਾਂ ਹੋਣ ਜਾ ਰਹੀਆਂ ਨੇ, ਅਠਾਰਾਂ ਸਤੰਬਰ ਤੋਂ ਲੈ ਕੇ ਇੱਕ ਅਕਤੂਬਰ ਤੱਕ।
ਜੀ, ਹੂੰ ਹੂੰ ਜੀ।
ਪਹਿਲਾ ਪੜਾਅ ਉੱਥੇ ਅਠਾਰਾਂ ਸਤੰਬਰ ਨੂੰ ਹੈ, ਜਿੱਦਣ ਚੌਵੀ ਸੀਟਾਂ ਤੇ ਪੋਲਿੰਗ ਹੋਏਗੀ। ਦੂਸਰਾ ਪੜਾਅ ਜੰਮੂ ਕਸ਼ਮੀਰ ਦੇ ਵਿੱਚ ਪੱਚੀ ਸਤੰਬਰ ਨੂੰ ਹੈ, ਜਦੋਂ ਛੱਬੀ ਸੀਟਾਂ ਤੇ ਵੋਟਾਂ ਪੈਣੀਆਂ। ਤੀਜਾ ਤੇ ਆਖਰੀ ਪੜਾਅ ਇੱਕ ਅਕਤੂਬਰ ਨੂੰ ਹੈ, ਜਦੋਂ ਚਾਲੀ ਸੀਟਾਂ ਤੇ ਵੋਟਾਂ ਪੈਣੀਆਂ।
ਹੂੰ ਹੂੰ
ਉਸੇ ਦਿਨ ਹੀ ਇੱਕ ਅਕਤੂਬਰ ਨੂੰ ਹਰਿਆਣੇ ਦੀਆਂ ਨੱਬੇ ਸੀਟਾਂ ਤੇ ਪੋਲਿੰਗ ਹੋਣੀ ਹੈ ਤੇ ਦੋਵਾਂ ਥਾਵਾਂ ਦੇ ਨਤੀਜੇ ਚਾਰ ਅਕਤੂਬਰ ਨੂੰ ਆਉਣੇ ਆ।
ਜੀ।
ਹਾਂ, ਅਜੇ ਮਹਾਰਾਸ਼ਟਰ ਦੀ ਚੋਣ ਐਲਾਨਣੀ ਰਹਿੰਦੀ ਹੈ, ਹੈ ਨਾ, ਅਜੇ ਝਾਰਖੰਡ ਦੀ ਚੋਣ ਐਲਾਨਣੀ ਰਹਿੰਦੀ ਆ, ਬੇਸ਼ੱਕ ਉਹਨਾਂ ਦੀ ਟਰਮ ਵੀ ਜਾ ਕੇ ਨਵੰਬਰ ਦੇ ਨੇੜੇ ਮੁੱਕਦੀ ਆ।
ਜੀ।
ਸੋ ਉਹ ਵੀ ਨਹੀਂ ਐਲਾਨੀਆਂ ਤੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਜਿਹੜੇ ਐਮ ਐਲ ਏ ਐਮਪੀ ਬਣ ਕੇ ਗਏ, ਉਹਨਾਂ ਦੀਆਂ ਤੀਹ ਕੁ ਸੀਟਾਂ ਨੇ, ਜਿਹੜੀਆਂ ਤੀਹ ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ ਸੀ, ਉਹਨਾਂ ਚੋਂ ਚਾਰ ਪੰਜਾਬ ਦੀਆਂ ਵੀ ਸੀ।
ਹੂੰ ਹੂੰ ਜੀ।
ਸੋ ਉਹਦਾ ਜ਼ਿਕਰ ਵੀ ਰਹਿ ਗਿਆ। ਸੋ ਉਹਦਾ ਜ਼ਿਕਰ ਚੋਣ ਕਮਿਸ਼ਨ ਨੇ ਕਿਤੇ ਨਹੀਂ ਕੀਤਾ। ਇਹਦਾ ਮਤਲਬ ਹੋ ਸਕਦਾ ਹੁਣ ਉਹ ਮਹਾਰਾਸ਼ਟਰ ਦੀਆਂ ਚੋਣਾਂ ਨਾਲ ਜਾ ਪੈਣ, ਤੇ ਜੇ ਉਹ ਉਹਨਾਂ ਚੋਣਾਂ ਨਾਲ ਪੈਂਦੀਆਂ ਨੇ, ਨਵੰਬਰ 'ਚ ਹੁੰਦੀਆਂ ਨੇ, ਫਿਰ ਮੁੱਖ ਮੰਤਰੀ ਸਾਹਿਬ ਦਾ ਨਵੰਬਰ 'ਚ ਪੰਚਾਇਤੀ ਜਾਂ ਨਗਰ ਨਿਗਮ ਕਰਾਉਣ ਵਾਲਾ ਚੋਣ ਦਾ ਸੁਪਨਾ ਕੀ ਅੱਗੇ ਜਾਊਗਾ ਜਾਂ ਉਹ ਮਜਬੂਰਨ ਪਹਿਲਾਂ ਕਰਾਉਣੀਆਂ ਪੈਣਗੀਆਂ?
ਜੀ।
ਵੈਸੇ ਜਿੱਦਾਂ ਹੀ ਕੱਲ ਦੇਰ ਸ਼ਾਮ ਇਹ ਖਬਰ ਆਉਣੀ ਸ਼ੁਰੂ ਹੋਈ ਕਿ ਸਵੇਰ ਨੂੰ ਚੋਣ ਕਮਿਸ਼ਨ ਪ੍ਰੈਸ ਕਾਨਫਰੰਸ ਕਰੂਗਾ,
ਹੂੰ ਹੂੰ
ਕਈਆਂ ਨੇ ਵਿਜੇ ਜੀ ਆਪਣੀਆਂ ਗੱਡੀਆਂ 'ਚ ਤੇਲ ਪਵਾ ਲਿਆ ਸੀ, ਕਈਆਂ ਨੇ ਦਿੱਲੀ ਲਈ ਬੁਕਿੰਗਾਂ ਕਰਾ ਲਈਆਂ ਸੀ, ਕਈਆਂ ਨੇ ਉੱਥੇ ਕਮਰੇ ਬੁੱਕ ਕਰਾ ਲਏ ਸੀ ਕਿ ਆਕਾਵਾਂ ਕੋਲ ਜਾ ਕੇ ਮੱਥਾ ਟੇਕਣਾ।
ਹੂੰ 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 ਜੀ
ਚਾਰ ਜਿਮਨੀ ਚੋਣਾਂ ਨੇ ਵੀ ਟਿਕਟਾਂ ਤਾਂ ਲੈਣੀਆਂ ਨਾ, ਕਿਸੇ ਨੇ ਆਪ ਵਾਲੇ ਆਕਾ ਤੋਂ ਲੈਣੀਆਂ, ਕਿਸੇ ਨੇ ਕਾਂਗਰਸ ਵਾਲੇ ਆਕਾ ਤੋਂ ਲੈਣੀਆਂ, ਕਿਸੇ ਨੇ ਬੀਜੇਪੀ ਤੋਂ ਲੈਣੀਆਂ।
ਜੀ ਜੀ
ਚਲੋ ਅਕਾਲੀਆਂ ਤਾਂ ਹੁਣ ਦੋ ਦੋ ਧੜੇ ਨੇ, ਪਤਾ ਨਹੀਂ ਕਿਹੜਾ ਹਾਥੀ ਵਾਲੇ ਪਾਸਿਓਂ ਲਿਆਊਗਾ ਤੇ ਕਿਹੜਾ ਤੱਕੜੀ ਵਾਲੇ ਪਾਸਿਓਂ, ਪਰ ਤਿਆਰੀ ਹੋ ਗਈ ਸੀ।
ਜੀ।
ਤੇ ਅੱਜ ਸਭ ਤੋਂ ਵੱਧ ਇਹ ਧਿਰਾਂ ਜਿਹੜੀਆਂ ਦਾਅਵੇਦਾਰ ਸੀ ਉਹ ਟੀਵੀ ਮੂਹਰੇ ਬੈਠੀਆਂ ਸੀ ਕਿ ਦੇਖੀਏ ਤਰੀਕਾਂ ਕਿਹੜੀਆਂ ਆਉਂਦੀਆਂ, ਕੀ ਆਉਂਦੀਆਂ। ਪਰ ਜਦੋਂ ਪੰਜਾਬ ਦਾ ਜ਼ਿਕਰ ਹੀ ਨਹੀਂ ਆਇਆ ਤਾਂ ਪਾਰਟੀ ਤੋਂ ਲੈ ਕੇ, ਪਾਰਟੀ ਦੇ ਲੀਡਰਾਂ ਤੋਂ ਲੈ ਕੇ, ਟਿਕਟਾਂ ਦੇ ਦਾਅਵੇਦਾਰ ਤੋਂ ਲੈ ਕੇ ਇੰਚਾਰਜ ਤੱਕ ਮੱਠੇ ਪੈ ਗਏ, ਕਿਉਂਕਿ ਇੱਕ ਵਾਰ ਨਹੀਂ ਤਾਂ ਰਾਤ ਉਹਨਾਂ ਨੇ ਵੀ ਉਮੀਦਵਾਰ ਲੱਭਣੇ ਸ਼ੁਰੂ ਕਰਤੇ ਸੀ।
ਹੂੰ
ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਇਹ ਚਾਰ ਸੀਟਾਂ ਨੇ ਜਿੱਥੋਂ ਐਮਐਲਏ ਐਮਪੀ ਬਣ ਕੇ ਗਏ ਨੇ।
ਜੀ। ਹੂੰ
ਤੇ ਹੁਣ ਇਹਨਾਂ ਸੀਟਾਂ ਉੱਤੇ ਜਿਮਨੀ ਚੋਣ ਅੱਜ ਉਮੀਦ ਸੀ, ਚੋਣ ਕਮਿਸ਼ਨ ਭੁੱਲ ਗਿਆ ਜਾਂ ਜਾਣ ਕੇ ਭੁਲਾਤਾ, ਪਰ ਹਰਿਆਣੇ ਤੇ ਜੰਮੂ ਕਸ਼ਮੀਰ ਦੀਆਂ ਵੋਟਾਂ ਦਾ ਐਲਾਨ ਹੋ ਗਿਆ, ਪਰ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ। ਹੁਣ ਕਦੋਂ ਹੁੰਦਾ ਉਹਦੇ ਹਵਾਲੇ ਨਾਲ ਫਿਰ ਪੰਚਾਇਤੀ ਚੋਣਾਂ ਦਾ ਕੀ ਬਣਦਾ, ਕਿਤੇ ਐਡਵੋਕੇਟ ਜਨਰਲ ਸਾਹਿਬ ਨੂੰ ਨਵੀਂ ਤਰੀਕ ਨਾ ਦੇਣੀ ਪੈ ਜਾਵੇ ਕਿ ਹੁਣ ਅਦਾਲਤ 'ਚ ਇਹ ਦੱਸ ਦਿਓ ਜੀ ਕਿ ਅਸੀਂ ਫੇਰ ਬਦਲਣੀ ਹੈ ਤਰੀਕ।
ਜੀ।
ਪਰ ਫਿਲਹਾਲ ਸਰਕਾਰ ਤੇ ਪਾਰਟੀਆਂ ਦੀ ਸਕੀਮਾਂ ਧਰੀਆਂ ਧਰਾਈਆਂ ਰਹਿ ਗਈਆਂ ਜੀ।
ਹੂੰ ਹੂੰ ਅੱਛਾ ਦੀਪਕ ਜੀ, ਇਹ ਦੱਸਿਓ, Ram Rahim ਨੂੰ ਜਿਹੜੀ ਫਰਲੋ ਮਿਲੀ ਆ, ਉੱਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਵਾਲ ਉਠਾਏ ਨੇ, ਕੀ ਕਹਿ ਰਹੇ ਨੇ ਜਥੇਦਾਰ ਸਾਹਿਬ?
ਬਿਲਕੁਲ ਜੀ, ਦੋ ਤਿੰਨ ਪਹਿਲੂ ਨੇ। ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਫਰਲੋ ਮਿਲਣ ਦੇ ਹਵਾਲੇ ਨਾਲ ਡੇਰਾ ਮੁਖੀ ਗੁਰਮੀਤ ਸਿੰਘ Ram Rahim ਹੋਰਾਂ ਨੂੰ ਜਿਹੜੀ ਦਸਵੀਂ ਵਾਰ ਫਰਲੋ ਮਿਲੀ ਹੈ, ਜਿਹਦਾ ਆਪਾਂ ਲੰਘੇ ਦਿਨੀ ਜ਼ਿਕਰ ਕਰਕੇ ਵੀ ਹਟਿਆ ਕਿ ਦਸਾਂ ਚੋਂ ਛੇ ਵਾਰ ਤਾਂ ਚੋਣਾਂ ਦੇ ਹਵਾਲੇ ਨਾਲ ਮਿਲੀ ਆ, ਇਸ ਵਾਰ ਫਿਰ ਹਰਿਆਣਾ ਦੀਆਂ ਚੋਣਾਂ ਦੇ ਹਵਾਲੇ ਨਾਲ ਮਿਲੀ ਆ।
ਹੂੰ
ਉਸੇ ਨੂੰ ਆਧਾਰ ਬਣਾ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸਵਾਲ ਖੜਾ ਕੀਤਾ ਕਿ ਵੀ ਇਹ ਕਿਉਂ ਵਾਰ-ਵਾਰ ਮਜ਼ਾਕ ਕੀਤਾ ਜਾਂਦਾ ਸਾਡੇ ਨਾਲ।
ਜੀ।
ਇੱਕ ਪਾਸੇ ਉਹ ਕਹਿੰਦੇ ਕਿ ਉਹ ਸਿੱਖ ਕੈਦੀ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਇੱਕ ਪਾਸੇ ਉਹ ਸਿੱਖ ਕੈਦੀ ਨੇ ਜਿਨ੍ਹਾਂ ਦੇ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਕਿੰਨੇ ਕਿੰਨੇ ਸਾਲ ਉੱਪਰ ਹੋ ਗਏ, ਉਮਰ ਦਰਾਜ ਵੀ ਹੋ ਗਏ, ਉਹਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ।
ਹੂੰ ਜੀ।
ਦੂਸਰੇ ਪਾਸੇ ਡੇਰਾ ਸਿਰਸਾ ਮੁਖੀ ਜਿਹੜਾ ਬਲਾਤਕਾਰੀ ਮਾਮਲੇ 'ਚ ਦੋਸ਼ੀ ਆ, ਕਤਲ ਮਾਮਲੇ 'ਚ ਦੋਸ਼ੀ ਆ, ਉਹਨੂੰ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਆ।
ਹੂੰ ਹੂੰ
ਇਸ ਪਹਿਲੂ ਤੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕੀਤੀ ਕਿ ਆਪਣੇ ਇਸ ਫੈਸਲਿਆਂ ਤੇ ਦੁਬਾਰਾ ਗੌਰ ਕਰੋ ਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਸੋਚੋ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਦੀ ਰਿਹਾਈ ਬਾਰੇ ਸੋਚੋ।
ਹੂੰ ਹੂੰ
ਤੇ ਦੂਸਰੇ ਪਾਸੇ ਲੰਘੇ ਕੱਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਤੇ ਜਥੇਦਾਰ ਸਾਹਿਬ ਵੀ ਰਾਜੋਆਣਾ ਹੋਰਾਂ ਨੂੰ ਪਟਿਆਲਾ ਜੇਲ੍ਹ 'ਚ ਮਿਲ ਕੇ ਆਏ ਨੇ।
ਹੂੰ ਹੂੰ
ਉਹ ਤੋਂ ਬਾਅਦ ਅੱਜ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਰਾਜੋਆਣਾ ਹੋਰਾਂ ਦਾ ਮਾਮਲਾ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਸਰਕਾਰ ਦੇ ਪਾਲੇ 'ਚ ਪਿਆ।
ਜੀ।
ਅਦਾਲਤ ਨੇ ਕਿਹਾ ਕਿ ਵੀ ਉਹਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ ਜਾਂ ਫਾਂਸੀ 'ਚ ਰੱਖਣਾ ਇਹ ਸਰਕਾਰ ਤੇ ਨਿਰਭਰ ਹੈ। ਪਰ ਕਹਿੰਦੇ ਸਰਕਾਰ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਇਹੀ ਫੈਸਲਾ ਨਹੀਂ ਕਰ ਪਾ ਰਹੀ ਕਿ ਅਸੀਂ ਕੀ ਕਰਨਾ।
ਜੀ।
ਕਹਿੰਦੇ ਜੋ ਵੀ ਫੈਸਲਾ ਲੈਣਾ ਸਰਕਾਰ ਫੈਸਲਾ ਦੱਸੇ।
ਹੂੰ
ਤੇ ਅਸੀਂ ਰਾਸ਼ਟਰਪਤੀ ਹੋਰਾਂ ਨੂੰ ਕਹਿੰਦੇ ਆਖਰੀ ਵਾਰ ਅਪੀਲ ਕਰ ਰਹੇ ਹਾਂ, ਮਿਲਣ ਲਈ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਪੰਥ ਦੇ ਹਵਾਲੇ ਛੱਡ ਦੇਣਾ ਕਿ ਇਹਨਾਂ ਮਸਲਿਆਂ ਤੇ ਕਿਵੇਂ ਅੱਗੇ ਵਧਣਾ, ਜਿਹੜੀ ਕੌਮ ਨਾਲ ਵਧੀਕੀ ਹੋ ਰਹੀ ਹੈ। ਮੈਨੂੰ ਲੱਗਦਾ ਕਿ ਇਹ ਅਕਾਲੀ ਦਲ ਦੀ ਇੱਕ ਤੈਅ ਰਣਨੀਤੀ ਦੇ ਤਹਿਤ ਸ਼੍ਰੋਮਣੀ ਕਮੇਟੀ ਦੇ ਰਾਹੀਂ ਹੁਣ ਇਹਨਾਂ ਮੁੱਦਿਆਂ ਨੂੰ ਉਭਾਰਨ ਦੀ ਕੋਸ਼ਿਸ਼ ਹੈ ਤਾਂ ਕਿ ਥੋੜ੍ਹਾ ਜਿਹਾ ਧਿਆਨ ਇੱਧਰ ਵੀ ਆਵੇ ਤੇ ਅਸੀਂ ਪੰਥਕ ਧਿਰ 'ਚ ਨਜ਼ਰ ਆਈਏ ਪੈੜ ਧਰਦੇ।
ਜੀ
ਸੋ ਇਸ ਲਈ ਉਸ ਕਵਾਇਦ ਦੇ ਵਿੱਚੋਂ ਹੁਣ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆਉਣੇ ਆ, ਸਜ਼ਾਵਾਂ ਵੀ ਯਾਦ ਆਉਣੀਆਂ, ਤਾਂ ਕਿ ਇਹਨਾਂ ਨੂੰ ਲੱਗੇ ਕਿ ਸਾਡਾ ਦੁਬਾਰਾ ਪੈਰ ਧਰਾ ਹੋ ਜਾਵੇ ਥੋੜ੍ਹਾ ਜਿਹਾ ਰਾਜਨੀਤੀ ਦੇ ਵਿੱਚ।
ਹੂੰ
ਉਹਦੀ ਕੋਸ਼ਿਸ਼ ਹੈ। ਜੇ ਸੱਚਮੁੱਚ ਇੰਨੇ ਜੋਗੇ ਹੁੰਦੇ ਤਾਂ ਫਿਰ ਜਦੋਂ ਭਾਜਪਾ ਨਾਲ ਸਾਂਝ ਸੀ ਜਦ ਕਰਾ ਸਕਦੇ ਸੀ ਸਾਰੇ ਕੰਮ, ਜਾਂ ਤਾਕਤ ਸੀ ਤੁਹਾਡੇ ਕੋਲ, ਜਦ ਕਿਉਂ ਨਹੀਂ ਕਰਾਏ?
ਹੂੰ ਜੀ ਜੀ ਹੂੰ ਦੀਪਕ ਜੀ, ਕਲਕੱਤਾ ਦੇ ਵਿੱਚ ਜਬਰ ਜਨਾਹ ਦਾ ਸ਼ਿਕਾਰ ਹੋਈ ਡਾਕਟਰ ਦਾ ਜਿਹੜਾ ਮਾਮਲਾ, ਉਹਨੂੰ ਲੈ ਕੇ ਹੁਣ ਕਾਫੀ ਪ੍ਰੋਟੈਸਟ ਚੱਲ ਰਹੇ ਨੇ। ਬੜੀ ਦਿਲ ਦਹਿਲਾਉਣ ਵਾਲੀ ਜਿਹੀ ਘਟਨਾ, ਅੰਤਰਰਾਸ਼ਟਰੀ ਪੱਧਰ ਤੇ ਇਸ ਗੱਲ ਇਸ ਘਟਨਾ ਬਾਰੇ ਗੱਲ ਹੋ ਰਹੀ ਆ। ਹੁਣ ਪੰਜਾਬ ਦੇ ਵਿੱਚ ਤੇ ਭਾਰਤ ਦੇ ਹੋਰਨਾਂ ਹਿੱਸਿਆਂ ਦੇ ਵਿੱਚ ਵੀ ਡਾਕਟਰਾਂ ਨੂੰ ਹੜਤਾਲ ਦਾ ਸੱਦਾ ਦਿੱਤਾ ਗਿਆ ਜੀ, ਕੀ ਚੱਲ ਰਿਹਾ ਜੀ?
ਬੜੀ ਪੀੜਦਾਇਕ, ਬੜੀ ਮੰਦਭਾਗੀ ਘਟਨਾ ਸੀ ਜੋ ਕਲਕੱਤਾ 'ਚ ਵਾਪਰੀ।
ਜੀ।
ਇੱਕ ਬੱਚੀ ਨਾਲ ਜਿਹੋ ਜਿਹਾ ਜਬਰ ਜਨਾਹ, ਮਤਲਬ ਇਹ ਬੰਦੇ ਦੀ ਬੇਸ਼ਰਮੀ ਵੀ ਔਰ ਬੇਰਹਿਮੀ ਦਾ ਵੀ ਸਿਖਰ ਸੀ।
ਹੂੰ
ਦੋਨੇ ਪਹਿਲੂਆਂ ਦਾ ਪ੍ਰਗਟਾਵਾ ਸੀ ਕਿ ਬੰਦਾ ਕਿਸ ਹੱਦ ਤੱਕ ਬੇਸ਼ਰਮ ਹੋ ਸਕਦਾ ਤੇ ਕਿਸ ਹੱਦ ਤੱਕ ਬੇਰਹਿਮ ਹੋ ਸਕਦਾ।
ਜੀ।
ਸੋ ਇਸ ਘਟਨਾ ਨੇ ਪੂਰੇ ਸਿਸਟਮ ਨੂੰ ਝੰਜੋੜ ਕੇ ਰੱਖਤਾ, ਸ਼ਰਮਸਾਰ ਕਰਤਾ। ਔਰ ਉਸ ਤੋਂ ਬਾਅਦ ਸਮੁੱਚੇ ਭਾਰਤ ਦੇ ਵਿੱਚ ਜਿੱਥੇ ਉਸ ਬੱਚੀ ਦੇ ਹੱਕ ਲਈ, ਇਨਸਾਫ ਲਈ ਆਵਾਜ਼ ਉੱਠ ਰਹੀ ਹੈ, ਉੱਥੇ ਡਾਕਟਰੀ ਪੇਸ਼ੇ ਨਾਲ ਸੰਬੰਧਿਤ ਸਾਰੀਆਂ ਧਿਰਾਂ ਲਗਭਗ ਸੜਕ ਤੇ ਆ ਗਈਆਂ।
ਜੀ।
ਬੇਸ਼ੱਕ ਉਹਨਾਂ ਚੋਂ ਇੱਕ ਬੰਦੇ ਨੂੰ, ਸੰਜੇ ਨਾਂ ਦੇ ਬੰਦੇ ਨੂੰ ਪੁਲਿਸ ਨੇ ਫੜ ਵੀ ਲਿਆ ਨੌ ਅਗਸਤ ਨੂੰ, ਦਸ ਨੂੰ ਉਹਨੂੰ ਪੇਸ਼ ਕੀਤਾ, ਚੌਦਾਂ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਤੇਈ ਤਰੀਕ ਤੱਕ ਉਹਦੀ ਪੁਲਿਸ ਕਸਟਡੀ ਹੈਗੀ ਹੈ, ਉਹ ਤੋਂ ਪੁੱਛਗਿੱਛ ਕਰਕੇ ਅਗਲੇ ਉਹਦੇ ਕੁਝ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ। ਬੇਸ਼ੱਕ ਉਹ ਬੰਦਾ ਸਿੱਧਾ ਉਸ ਹਸਪਤਾਲ ਨਾਲ ਸੰਬੰਧਿਤ ਤਾਂ ਨਹੀਂ ਸੀ, ਕਰਮਚਾਰੀ ਨਹੀਂ ਆ, ਪਰ ਕਹਿੰਦੇ ਕਿ ਉਹਦੀ ਉਸ ਹਸਪਤਾਲ ਦੇ ਵਿੱਚ ਹਰ ਵਿਭਾਗ 'ਚ ਚੰਗੀ ਖਾਸੀ ਪਹੁੰਚ ਆ, ਚੰਗੀ ਖਾਸੀ ਅਪਰੋਚ ਰੱਖਦਾ ਉਹ।
ਹੂੰ ਹੂੰ ਜੀ। ਹੂੰ।
ਸੋ ਇਸ ਲਈ ਹੁਣ ਉਹ ਸਾਰੀਆਂ ਕੜੀਆਂ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਆ। ਪੁਲਿਸ ਉਸ ਬੱਚੀ ਕੋਲੋਂ ਜਿਹੜੇ ਉੱਠ ਕੇ ਗਏ ਬਾਕੀ ਨਾਲ ਦੇ ਉਹਦੇ ਕਲੀਗ ਸੀਗੇ, ਉਹਨਾਂ ਤੋਂ ਵੀ ਪੁੱਛਗਿੱਛ ਕਰ ਰਹੀ ਹੈ ਕਿ ਉਹ ਕਿਵੇਂ ਬਾਅਦ ਚੋਂ ਇਕੱਲੀ ਰਹਿ ਗਈ, ਕੀ ਸਥਿਤੀ ਸੀ। ਸੋ ਇਹ ਸਾਰੇ ਘਟਨਾ ਤੋਂ ਬਾਅਦ ਜਦੋਂ ਦੇਸ਼ ਭਰ ਦੇ ਵਿੱਚ ਰੋਸਾਪਨ ਪਿਆ ਤੇ ਉਸ ਤੋਂ ਬਾਅਦ ਡਾਕਟਰ ਜਮਾਤ ਲਗਭਗ ਉਹਨਾਂ ਨਾਲ ਸੰਬੰਧਿਤ ਬਾਕੀ ਪੇਸ਼ਿਆਂ ਵਾਲੇ ਸਾਰੀਆਂ ਤਰ੍ਹਾਂ, ਚਾਹੇ ਉਹ ਨਰਸ ਹੈ, ਚਾਹੇ ਉਹ ਸਟਾਫ ਨਰਸ ਹੈ, ਚਾਹੇ ਉਹ ਕਲੀਨਿਕ ਵਾਲੇ ਨੇ, ਚਾਹੇ ਉਹ ਸਫਾਈ ਕਰਮਚਾਰੀ ਨੇ, ਚਾਹੇ ਉਹ ਖੁਦ ਡਾਕਟਰ ਨੇ, ਲਗਭਗ ਉਹ ਸਾਰੇ ਉਹਨਾਂ ਨਾਲ ਆ ਗਏ।
ਜੀ।
ਜੇ ਅੱਜ ਦਿੱਲੀ ਦਾ ਏਮਜ਼ ਬੰਦ ਸੀ ਤਾਂ ਅੱਜ ਭੋਪਾਲ ਦਾ ਏਮਜ਼ ਵੀ ਬੰਦ ਸੀ।
ਹੂੰ।
ਜੇ ਅੱਜ ਚੰਡੀਗੜ੍ਹ ਦੇ ਵਿੱਚ ਹੜਤਾਲ ਸੀ ਤਾਂ ਪਟਿਆਲੇ ਦੇ ਰਜਿੰਦਰਾ ਹਸਪਤਾਲ ਲੁਧਿਆਣੇ 'ਚ ਵੀ ਹੜਤਾਲ ਸੀ।
ਹੂੰ। ਜੀ।
ਇੱਥੋਂ ਤੱਕ ਵਿਜੇ ਜੀ ਕਿ ਪੰਜਾਬ ਦੇ ਮੁਹੱਲਾ ਕਲੀਨਿਕ 'ਚ ਤਾਇਨਾਤ ਸਟਾਫ ਨੇ ਵੀ ਹੜਤਾਲ ਕੀਤੀ ਹੈ ਔਰ ਲਗਭਗ ਆਮ ਵਰਗ ਨੇ ਵੀ ਉਹਨਾਂ ਦਾ ਸਾਥ ਦਿੱਤਾ।
ਹੂੰ ਹੂੰ।
ਬੇਸ਼ੱਕ ਲੋਕਾਂ ਨੂੰ ਬਹੁਤ ਮੁਸ਼ਕਲ ਆਈ ਹੈ ਨਾ, ਓਪੀਡੀ ਬੰਦ ਹੋਣ ਨਾਲ ਕਾਫੀ ਕੁਝ ਪ੍ਰਭਾਵਿਤ ਹੋਇਆ, ਪਰ ਜਦੋਂ ਘਟਨਾ ਤੋਂ ਲੋਕ ਵਾਕਫ ਹੁੰਦੇ ਸੀ ਤਾਂ ਉਹ ਆਪਣਾ ਦਰਦ ਭੁੱਲ ਕੇ ਉਸ ਬੱਚੀ ਦਾ ਦਰਦ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਸੀ।
ਜੀ।
ਔਰ ਜਿਹੜੀ ਆਲ ਇੰਡੀਆ ਐਸੋਸੀਏਸ਼ਨ ਹੈ ਇਹਨਾਂ ਦੀ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨੇ ਕਿਹਾ ਕਿ ਜੇਕਰ ਇਹ ਜਲਦੀ ਹੀ ਬਾਕੀ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਅਸੀਂ ਫਿਰ ਚੌਵੀ ਘੰਟਿਆਂ ਦੀ ਅਗਲੀ ਹੜਤਾਲ ਦੀ ਕਾਲ ਵੀ ਦੇਵਾਂਗੇ।
ਹੂੰ ਹੂੰ। ਹੂੰ ਹੂੰ।
ਤੇ ਇਸ ਲਈ ਅਜੇ ਤਾਂ ਅੱਜ ਸੰਕੇਤਕ ਅਸੀਂ ਹੜਤਾਲ ਕੀਤੀ ਹੈ, ਫਿਰ ਅਸੀਂ ਚੌਵੀ ਘੰਟਿਆਂ ਦੀ ਹੜਤਾਲ ਤੇ ਪਰਮਾਨੈਂਟ ਹੜਤਾਲ ਤੇ ਵੀ ਅਸੀਂ ਜਾ ਸਕਦੇ ਹਾਂ। ਸੋ ਬੇਸ਼ੱਕ ਮਮਤਾ ਬੈਨਰਜੀ ਨੇ ਸੀਬੀਆਈ ਨੂੰ ਅਲਟੀਮੇਟਮ ਦਿੱਤਾ ਹੈ ਤੇ ਉੱਥੇ ਮਮਤਾ ਬੈਨਰਜੀ ਦੇ ਖਿਲਾਫ ਵੀ ਕੋਈ ਤਰ੍ਹਾਂ ਸਵਾਲ ਖੜੇ ਕਰ ਰਹੀ ਹੈ।
ਜੀ। ਹੂੰ ਹੂੰ।
ਰਾਜਨੀਤੀ ਵੀ ਇਹਦੇ ਉੱਪਰ ਸ਼ੁਰੂ ਹੋ ਗਈ ਹੈ, ਹੈ ਨਾ, ਦਿੱਲੀ ਤੋਂ ਲੈ ਕੇ ਕਲਕੱਤੇ ਤੱਕ।
ਹੂੰ ਹੂੰ ਹੂੰ।
ਪਰ ਮਾਂ, ਉਸ ਬੱਚੀ ਦੀ ਮਾਂ ਦਾ ਕਹਿਣਾ ਕਿ ਮੈਨੂੰ ਨਹੀਂ ਪਤਾ ਕੀ ਹੋਇਆ, ਪਰ ਜੋ ਵੀ ਹੋਇਆ ਮਾੜਾ ਹੋਇਆ। ਕਹਿੰਦੀ ਬਸ ਹੁਣ ਉਸ ਬੱਚੀ ਨੂੰ ਇਨਸਾਫ ਮਿਲ ਜਾਵੇ, ਮੈਂ ਤਾਂ ਇਹੀ ਚਾਹੁੰਦੀ ਹਾਂ।
ਜੀ।